ਇੱਕ ਸ਼ਾਹੂਕਾਰ ਦੇ ਘਰੇ ਕਾਫੀ ਚੂਹੇ ਰਹਿੰਦੇ ਸੀ। ਸ਼ਾਹੂਕਾਰ ਹੀਰਿਆਂ ਦਾ ਕੰਮ ਕਰਦਾ ਸੀ। ਇੱਕ ਦਿਨ ਇੱਕ ਚੂਹੇ ਨੇ ਸ਼ਾਹੂਕਾਰ ਦਾ ਹੀਰਾ ਨਿਗਲ ਲਿਆ ਤੇ ਸ਼ਾਹੂਕਾਰ ਨੂੰ ਪਤਾ ਲੱਗ ਗਿਆ ਵੀ ਮੇਰਾ ਹੀਰਾ ਚੂਹੇ ਨੇ ਨਿਗਲ ਲਿਆ। ਸ਼ਾਹੂਕਾਰ ਦਾ ਜਿਹੜਾ ਉਹ ਹੀਰਾ ਸੀ, ਬਹੁਤ ਕੀਮਤੀ ਸੀ। ਸ਼ਾਹੂਕਾਰ ਨੇ ਸੋਚਿਆ ਵੀ ਹੁਣ ਆਪਾਂ ਹੀਰੇ ਦਾ ਕਿਵੇਂ ਇੰਤਜ਼ਾਮ ਕਰੀਏ, ਕਿਹੜੇ ਚੂਹੇ ਨੇ ਹੀਰਾ ਖਾਧਾ, ਚੂਹੇ ਨੇ ਬਾਹਲੇ, ਆਪਾਂ ਨੂੰ ਤਾਂ ਪਤਾ ਨਹੀਂ ਲੱਗਣਾ। ਸ਼ਾਹੂਕਾਰ ਨੇ ਇੱਕ ਸ਼ਿਕਾਰੀ ਸੱਦਿਆ। ਸ਼ਿਕਾਰੀ ਨੂੰ ਕਹਿੰਦਾ ਵੀ ਐਂ ਕਰਕੇ ਇਹਨਾਂ ਚੂਹਿਆਂ ਚੋਂ ਮੇਰਾ ਇੱਕ ਚੂਹਾ ਹੀਰਾ ਖਾ ਗਿਆ, ਤੈਨੂੰ ਮੈਂ ਇੰਨੇ ਪੈਸੇ ਦੇਊਂ ਜੇ ਤੂੰ ਮੇਰਾ ਹੀਰਾ ਭਾਲ ਦੇ। ਸ਼ਿਕਾਰੀ ਕਹਿੰਦਾ, ਇਹ ਵੀ ਕੋਈ ਖਾਸ ਵੱਡੀ ਗੱਲ ਹੈ, ਮੈਂ ਤੇਰਾ ਹੀਰਾ ਇਹਨਾਂ ਚੂਹਿਆਂ ਤੋਂ ਕੱਢ ਕੇ ਦੇ ਦੂੰਗਾ। ਤਾਂ ਸ਼ਾਹੂਕਾਰ ਕਹਿੰਦਾ, ਠੀਕ ਹੈ, ਮੈਂ ਤੈਨੂੰ ਪੈਸੇ ਦੇਊਂਗਾ ਬਹੁਤ ਸਾਰੇ, ਤੂੰ ਮੇਰਾ ਹੀਰਾ ਭਾਲ ਕੇ ਦੇ ਦੇ ਇਹਨਾਂ ਚੂਹਿਆਂ ਕੋਲੋਂ। ਤਾਂ ਸ਼ਿਕਾਰੀ ਕਹਿੰਦਾ, ਠੀਕ ਹੈ ਜੀ। ਸ਼ਿਕਾਰੀ ਨੇ ਕੀ ਕਰਿਆ, ਸਾਰੇ ਚੂਹੇ ਦੇਖੇ ਤਾਂ ਇੱਕ ਚੂਹਾ ਉਹਨਾਂ ਚੋਂ ਅਲੱਗ ਬੈਠਾ ਸੀ। ਸ਼ਿਕਾਰੀ ਨੇ ਉਹ ਚੂਹਾ ਫੜ ਲਿਆ। ਉਹ ਚੂਹਾ ਫੜਿਆ ਜਦੋਂ ਤਾਂ ਉਹਦੇ ਮੂੰਹ ਦੇ ਵਿੱਚੋਂ ਹੀਰਾ ਕੱਢ ਲਿਆ। ਹੀਰਾ ਕੱਢ ਕੇ ਜਾ ਕੇ ਸ਼ਾਹੂਕਾਰ ਦੇ ਹੱਥ ਤੇ ਰੱਖਤਾ ਤੇ ਸ਼ਾਹੂਕਾਰ ਹੀਰੇ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਿਆ ਸ਼ਿਕਾਰੀ ਨੂੰ ਵੀ ਤੈਨੂੰ ਇਹ ਕਿਵੇਂ ਪਤਾ ਲੱਗਿਆ ਵੀ ਹੀਰਾ ਇਹ ਚੂਹੇ ਨੇ ਖਾਧਾ? ਤਾਂ ਸ਼ਿਕਾਰੀ ਹੱਸ ਕੇ ਕਹਿੰਦਾ ਕਹਿੰਦਾ ਜੀ ਇਹ ਤਾਂ ਪਤਾ ਲੱਗ ਜਾਂਦਾ ਜਦੋਂ ਬੰਦਾ ਅਮੀਰ ਹੋ ਜੇ ਨਾ, ਉਹ ਅਲੱਗ ਰਹਿਣ ਲੱਗ ਜਾਂਦਾ, ਸਾਰਿਆਂ ਨਾਲੋਂ ਦੂਰ ਰਹਿਣ ਲੱਗ ਜਾਂਦਾ, ਆਪਦੀ ਔਕਾਤ ਭੁੱਲ ਜਾਂਦਾ। ਇਸ ਕਰਕੇ ਇਹ ਚੂਹਾ ਸਾਰੇ ਚੂਹਿਆਂ ਨਾਲੋਂ ਅਲੱਗ ਰਹਿੰਦਾ ਸੀ, ਮੈਂ ਇਹੀ ਫੜਿਆ ਤੇ ਮੈਨੂੰ ਪਤਾ ਲੱਗਿਆ ਵੀ ਇਹਦੇ ਮੂੰਹ 'ਚ ਹੀਰਾ। ਤਾਂ ਸ਼ਾਹੂਕਾਰ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਵੀ ਵਾਕਈ ਗੱਲ ਸਹੀ ਹੈ ਵੀ ਇਹਨੇ ਦਿਮਾਗ ਨਾਲ ਇਹ ਚੂਹਾ ਫੜ ਕੇ ਮੇਰਾ ਹੀਰਾ ਵਾਪਸ ਕਰਤਾ। ਇਹ ਕਹਾਣੀ ਤੋਂ ਇਹੀ ਮਤਲਬ ਨਿਕਲਦਾ ਦੋਸਤੋ ਵੀ ਜਦੋਂ ਬੰਦਾ ਅਮੀਰ ਹੋ ਜੇ, ਉਹਨੂੰ ਆਪਦੀ ਔਕਾਤ ਨਹੀਂ ਭੁੱਲਣੀ ਚਾਹੀਦੀ, ਉਹ ਅਲੱਗ ਨਹੀਂ ਰਹਿਣਾ ਚਾਹੀਦਾ। ਨਹੀਂ, ਜਦੋਂ ਬੰਦਾ ਅਮੀਰ ਹੋ ਜਾਂਦਾ ਨਾ, ਉਹ ਸਾਰੀ ਦੁਨੀਆ ਤੋਂ ਅਲੱਗ ਬੈਠਣ ਲੱਗ ਜਾਂਦਾ ਵੀ ਮੇਰੇ ਵਰਗਾ ਤਾਂ ਬੰਦਾ ਕੋਈ ਹੈ ਹੀ ਨਹੀਂ ਤੇ ਹੁਣ ਤਾਂ ਮੈਂ ਹੀ ਅਮੀਰ ਹਾਂ, ਮੈਂ ਹੀ ਸ਼ਾਹੂਕਾਰ ਹਾਂ, ਮੇਰੀ ਪੁੱਛਗਿੱਛ ਹੋਵੇ। ਬਾਕੀ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਬੰਦਾ ਅਮੀਰ ਹੈ ਤਾਂ ਉਹ ਵੀ ਉਹਨੂੰ ਉਹੀ ਸਲਾਮਾਂ ਹੋਣ ਲੱਗ ਜਾਂਦੀਆਂ ਨੇ। ਪਹਿਲਾਂ ਹੁੰਦਾ ਇਕੱਲਾ ਗਿਰਧਾਰੀ ਗਿਰਧਾਰੀ, ਫਿਰ ਗਿਰਧਾਰੀ ਲਾਲ ਵੱਜਣ ਲੱਗ ਜਾਂਦਾ ਜਦੋਂ ਬੰਦਾ ਅਮੀਰ ਹੋ ਜੇ।